ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਨਦੋਹਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਜੀਤ ਉਹਨਾਂ ਦੇ ਕੋਲ ਆਏ ਆ। ਟੋਟਲ ਅੱਜ ਦੋਸਤੋ ਪਸ਼ੂ ਵੀਰ ਉਹਨਾਂ ਦੇ ਕੋਲ 5 ਵਿਕਾਊ ਆ। ਇੱਕ ਮੱਝ ਗੱਭਣ ਦੋਸਤੋ ਤਿਆਰੀ ਵਾਲੀ ਤੁਹਾਨੂੰ ਆਪਾਂ ਇੱਥੋਂ ਦਿਖਾਵਾਂਗੇ ਤੇ ਚਾਰ ਪਸ਼ੂ ਜਿਹੜੇ ਤੁਹਾਨੂੰ ਦਿਖਾਉਣੇ ਆ ਹੋਰ, ਉਹਨਾਂ ਚੋਂ ਸੂਏ ਸਵਾਏ ਪਸ਼ੂ ਵੀ ਆ, ਇੱਕ ਦੋਸਤੋ ਬਿਨ ਬੱਚੇ ਤੋਂ ਆ। ਇੱਕ ਮੱਝ ਹੋਰ ਦਿਖਾਵਾਂਗੇ ਤੁਹਾਨੂੰ, ਉਹ ਜਿਹੜੀ ਦੋਸਤੋ ਬੱਚਾ ਭੁੱਲੀ ਆ ਮੱਝ। ਤੇ ਬਾਕੀ ਜਿਵੇਂ ਜਿਵੇਂ ਆਪਾਂ ਉਹਨਾਂ ਪਸ਼ੂਆਂ ਤੇ ਜਾਵਾਂਗੇ, ਉਵੇਂ ਤੁਹਾਨੂੰ ਜਿਹੜੀ ਡਿਟੇਲ ਆ ਉਹਨਾਂ ਪਸ਼ੂਆਂ ਦੀ ਮਿਲ ਜੂਗੀ। ਤੇ ਫਿਲਹਾਲ ਜਿਹੜੀ ਦੋਸਤੋ ਤੁਸੀਂ ਇਹ ਮੱਝ ਦੇਖੋਗੇ, ਇਹ ਗੱਭਣ ਤਿਆਰੀ ਵਾਲੀ ਆ, ਠੀਕ ਆ ਜੀ। ਬਾਕੀ ਪੂਰੀ ਡਿਟੇਲ ਆਪਾਂ ਵੀਰ ਗੁਰਜੀਤ ਤੋਂ ਲੈ ਲਾਂਗੇ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਨਦੋਹਰ ਕਰਨੀ ਆ, ਪੱਟੀ ਸ਼ਹਿਰ ਬਿਲਕੁਲ ਨਜ਼ਦੀਕ ਆ। ਅੱਜ ਤਰੀਕ 17 ਅਗਸਤ ਤੇ ਸਮਾਂ ਦੋਸਤੋ ਦੁਪਹਿਰ ਦੇ ਕੋਈ 2 ਵਜੇ ਦਾ। ਆਓ ਕਰਦੇ ਹਾਂ ਗੱਲਬਾਤ ਵੀਰ ਗੁਰਜੀਤ ਦੇ ਨਾਲ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ।
ਹੋਰ ਵੀਰ ਗੁਰਜੀਤ, ਕਿਵੇਂ ਚੱਲੀ ਜਾਂਦੇ ਕੰਮ ਕਾਰ? ਪਸ਼ੂ ਆਈ ਜਾਈ ਜਾਂਦੇ ਆ?
ਹਾਂਜੀ।
ਠੀਕ ਆ। ਲੈ ਵੀਰ ਗੁਰਜੀਤ, ਅੱਜ ਜਿਹੜੇ ਆਪਾਂ ਪੰਜ ਪਸ਼ੂ ਦਿਖਾਉਣੇ ਆ ਤੇ ਕੀ ਡਿਟੇਲ ਹੈ ਇਹਨਾਂ ਦੀ ਮੋਟੇ ਤੌਰ ਤੇ ਇੱਕ ਵਾਰੀ ਦੱਸ ਦਈਏ। ਕੁਝ ਕੁ ਪਸ਼ੂ ਆਪਣੇ ਕੋਲ ਸੂਏ ਸਵਾਏ ਵੀ ਆ। ਤੇ
ਇਹ ਵੀਰ ਜੀ ਇੱਕ ਆਪਣੇ ਤੋਂ ਗੱਭਣ ਆ ਜੀ।
ਅੱਛਾ ਜੀ।
ਤੇ 5-7 ਦਿਨ ਲੈਂਦੀ ਹੈ।
ਠੀਕ ਹੈ ਜੀ।
ਤੇ ਦੋ ਮੱਝਾਂ ਸੂਈਆਂ 15-20 ਦਿਨਾਂ ਦੀਆਂ।
ਠੀਕ ਹੈ ਜੀ। ਜਿਹੜੀ ਗੱਭਣ ਉਹ ਤਾਂ ਇਹ ਹੋ ਗਈ ਆ, ਜਿਹੜੀਆਂ ਸੂਈਆਂ ਆਪਣੇ, ਠੀਕ ਹੈ ਜੀ, ਉਹ ਦੋ ਸੂਈਆਂ ਨੇ।
ਹਾਂ। ਦੋ ਸੂਈਆਂ ਵਾ ਤੇ ਇੱਕ ਸੂਈ ਆ 20 ਕੁ ਦਿਨਾਂ ਦੀ, ਉਹਦਾ ਬੱਚਾ ਭੁੱਲ ਗਈ।
ਹਾਂ, ਠੀਕ ਹੈ ਜੀ।
ਬੱਚਾ ਹੈਗਾ ਉਹਦਾ।
ਠੀਕ ਆ। ਇੱਕ ਬਿਨ ਬੱਚੇ ਤੋਂ।
ਇੱਕ ਬਿਨ ਬੱਚੇ ਤੋਂ।
ਠੀਕ ਆ ਜੀ।
ਉਹ ਪਿਛਲੀ ਵੀਡੀਓ 'ਚ ਆਪਾਂ ਪਾਈ, ਉਦੋਂ ਬੱਚਾ ਹੈਗਾ ਇਹ।
ਠੀਕ ਆ, ਠੀਕ ਆ, ਠੀਕ ਆ,
ਹੁਣ ਸਮਝ ਲਓ ਵੀ ਇੱਕ ਮਹੀਨਾ 10-15 ਦਿਨਾਂ ਦੀ ਸੂਈ, ਬੱਚਾ ਮਰ ਗਿਆ।
ਠੀਕ ਆ ਜੀ। ਬਿਲਕੁਲ ਬਿਲਕੁਲ। ਲਓ ਦੋਸਤੋ, ਜਦੋਂ ਆਪਾਂ ਉਸ ਮੱਝ ਤੇ ਗਏ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਡਿਟੇਲ ਦੱਸ ਦਿਆਂਗੇ। ਸੋ ਵੀਡੀਓ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਜਾਣਕਾਰੀ ਆ, ਫੁੱਲ ਇਨਫੋਰਮੇਸ਼ਨ ਤੁਹਾਨੂੰ ਸਾਰਿਆਂ ਨੂੰ ਉਹ ਸਮਝ ਆ ਸਕੇ। ਲੈ ਗੁਰਜੀਤ, ਪਹਿਲੇ ਨੰਬਰ ਤੋਂ ਸ਼ੁਰੂਆਤ ਇੱਥੋਂ ਕਰ ਲੈਂਦੇ ਵੀਰ, ਮੱਝ ਦੀ ਕੀ ਡਿਟੇਲ ਆ, ਸੂਆ ਗਾਂ ਕਿੰਨਵਾਂ ਸੂੰਦੀ ਆ?
ਇਹ ਵੀਰ ਜੀ ਚੌਥਾ ਸੂਆ ਸੂਣਾ ਵੀਰ ਜੀ।
ਚੌਥਾ ਸੂਆ। ਤੇ ਕਿੰਨੇ ਕੁ ਸਮੇਂ ਦੀ ਅਜੇ ਕੱਚੀ ਹੋ ਗਈ ਹੈ?
ਇਹ ਵੀਰ ਜੀ ਵੱਧ ਤੋਂ ਵੱਧ 5-4 ਦਿਨ ਲਊਗੀ।
ਤਿਆਰੀ ਵਾਲੀ ਹੈ ਫਿਰ ਤਾਂ, 5-4 ਦਿਨ ਹੀ ਬਾਕੀ ਹੈ।
ਹਾਂਜੀ, ਤਿਆਰ ਆ ਕੇ।
ਠੀਕ ਹੈ ਜੀ। ਲਓ ਦੋਸਤੋ, ਤਿਆਰੀ ਵੈਸੇ ਕੰਪਲੀਟ ਆ ਤੇ ਕੱਦ ਕੁੱਦ ਇਸ ਮੱਝ ਦਾ ਵੱਡਾ, ਵੱਡੇ ਕੱਦ ਬੁੱਤ ਵਿੱਚ ਆ। ਸੋ ਸੂਆ ਚੌਥਾ ਦੱਸਿਆ ਜੀ, ਚੌਥਾ ਸੂਆ।
ਹਾਂਜੀ, ਚੌਥਾ ਸੂਆ।
ਅੱਛਾ ਗੁਰਜੀਤ ਭਾਈ, ਕੋਈ ਤਿੱਪਣ, ਕੋਈ ਭਾਰ ਪਿੱਛੇ ਦੀ ਕੋਈ ਸਮੱਸਿਆ?
ਨਾ ਬਸ ਕੋਈ ਚੱਕਰ ਨਹੀਂ ਵੀਰ ਜੀ।
ਠੀਕ ਹੈ ਜੀ। ਐ ਤਿੱਪਣ ਓਕੇ ਇੱਕ ਨੰਬਰ।
ਹਾਂ, ਓਕੇ ਸਾਰਾ।
ਠੀਕ ਹੈ। ਤਾਂ ਦੋਸਤੋ ਤਿੱਪਣ ਇੱਕ ਨੰਬਰ ਆ। ਬਾਕੀ ਬਾਡੀ ਸਟਰਕਚਰ ਤੁਸੀਂ ਇਸ ਮੱਝ ਦਾ ਚੈੱਕ ਕਰੋ ਤੇ ਹੈ ਵੀ ਬਿਲਕੁਲ ਇੱਕ ਰੰਗ, ਮੈਨੂੰ ਲੱਗਦਾ ਵੀ ਬਲੈਕ ਹੀ ਆ।
ਹਾਂਜੀ, ਬਲੈਕ।
ਠੀਕ ਹੈ ਜੀ। ਇੱਕ ਰੰਗ ਦੋਸਤੋ ਕਾਲੀ ਆ, ਬਲੈਕ ਰੰਗ ਦੇ ਵਿੱਚ ਆ। ਤੁਸੀਂ ਚੈੱਕ ਕਰੋ ਬਾਡੀ ਸਟਰਕਚਰ ਹੈ ਪੂਰੇ ਵੱਡੇ ਕੱਦ ਕਾਠ ਦੇ ਵਿੱਚ, ਥੋੜੀ ਸਾਂਭ ਸੰਭਾਲ ਵਾਲੇ ਪਾਸਿਓਂ ਨਾਰਮਲ ਰਹਿ ਗਈ ਆ। ਅੱਗੇ ਕੋਈ ਵੀਰ ਦੋਸਤੋ ਲੈ ਜਾਂਦਾ, ਚੰਗੀ ਸੇਵਾ ਕਰੋਗੇ ਤੁਸੀਂ ਤੇ ਮੱਝ ਵੱਡੇ ਕੱਦ ਬੁੱਤ ਵਾਲੀ ਆ, ਵੱਡੇ ਪੱਲੇ ਦੀ ਆ, ਚੌੜਾ ਪਿੱਠ ਪੁੜਾ, ਹਾਈਟ ਲੈਂਥ ਪੂਰੀ ਆ, ਠੀਕ ਆ। ਤੇ ਦੁੱਧ ਵੀ ਚੰਗੇ ਦੀ ਆਪਾਂ ਆਸ ਕਰ ਸਕਦੇ ਆ, ਕਿਉਂਕਿ ਚੰਗੇ ਚੌੜੇ ਪੱਲੇ ਦੀ ਇਹ ਜਿਹੜੀ ਆਪਾਂ ਕਹਿ ਸਕਦੇ ਵੀ ਮੱਝ ਵੀਰ ਹੋਣਾਂ ਦੇ ਕੋਲੇ ਵਿਕਾਊ ਆ। ਸੋ ਚੌਥਾ ਸੂਆ।
ਤੇ 5-4 ਕੁ ਦਿਨ ਜਿਹੜੇ ਬਿਲਕੁਲ ਕਰੈਕਟ ਐਗਜ਼ੈਕਟ ਜਿਹੜੇ ਲੈ ਜਾਊਗੀ 5-4 ਕੁ ਦਿਨ ਲੈ ਜੂ, 5-4 ਕੁ ਦਿਨ।
ਹਾਂਜੀ, 5 ਦਿਨ ਲਊ ਵੱਧ ਤੋਂ ਵੱਧ ਵੀਰ ਜੀ।
ਠੀਕ ਆ। ਲੈ ਵੀਰ ਗੁਰਜੀਤ, ਇੱਕ ਵਾਰੀ ਬਾਹਰ ਆਪਾਂ ਤੋਰ ਕੇ ਦਿਖਾਈਏ ਵੀਰਾਂ ਨੂੰ। ਸੋ ਦੋਸਤੋ, ਇੱਕ ਵਾਰੀ ਬਾਹਰ ਕੱਢ ਕੇ ਤੁਹਾਨੂੰ ਤੋਰ ਕੇ ਦਿਖਾ ਦਿੰਨੇ ਆ। ਸੋ ਹਾਈਟ ਲੈਂਥ ਬਹੁਤ ਜ਼ਿਆਦਾ ਖੂਬਸੂਰਤ, ਇੱਕ ਵਾਰੀ ਜਦੋਂ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ ਤੇ ਵਧੇਰੇ ਗੱਲਬਾਤ ਸਮਝ ਆ ਜਾਊਗੀ। ਠੀਕ ਆ ਜੀ। ਸੋ ਥੱਲੇ ਲੇਵੇ ਦੀ ਸਾਫ਼ ਆ, ਚਾਰੇ ਥਣ, ਵੰਡ ਵੁੰਡ ਚੰਗੀ ਆਪਸੀ ਥਣਾਂ ਦੀ।
ਲਿਆਂਦੀਆਂ ਏ?
ਆ ਜਾਣ ਦਿਓ, ਤੋਰ ਇਹਨੂੰ ਤੋਰ ਲਿਆ ਜਾ। ਲਓ ਵੀ ਦੋਸਤੋ, ਠੀਕ ਆ ਜੀ, ਬਹੁਤ ਸੋਹਣੇ ਹਾਈਟ ਲੈਂਥ ਦੇ ਵਿੱਚ ਆ, ਸੋਹਣੀ ਕੱਦ ਕਾਠੀ, ਸੋ ਵੱਡੀ ਮੱਝ ਆ। ਠੀਕ ਆ ਜੀ। ਸੋ ਕੋਈ ਵੀਰ ਮੇਰਾ ਦੂਰੋਂ ਨੇੜਿਓਂ ਆ ਰਿਹਾ ਤੇ ਇੱਕ ਤੁਸੀਂ ਜ਼ਰੂਰ ਇਹ ਧਿਆਨ ਰੱਖ ਕੇ ਸੌਦਾ ਕਰ ਲਿਓ ਵੀ ਵੱਡੇ ਕੱਦ ਬੁੱਤ ਵਿੱਚ ਆ, ਥੋੜੀ ਜੀ ਲਸੇਰੇਪਨ ਦੇ ਵਿੱਚ ਲੱਗੂਗੀ ਵੀ ਥੋੜੀ ਜਿਹੀ ਕਿਤੇ ਨਾ ਕਿਤੇ ਨਾਰਮਲ ਸਾਂਭ ਸੰਭਾਲ ਦੇ ਵਿੱਚੋਂ ਕਈ ਵਾਰਾਂ ਪਸ਼ੂ ਨਿਕਲਦਾ, ਤੇ ਅੱਗੋਂ ਕੋਈ ਮੇਰਾ ਵੀਰ ਚੰਗੀ ਸੇਵਾ ਚੰਗਾ ਸਾਂਭਣ ਵਾਲਾ ਵੀਰ ਲੈ ਗਿਆ। ਠੀਕ ਹੈ ਜੀ। ਤੇ ਦੁੱਧ ਵੀ ਤੁਸੀਂ ਚੰਗਾ ਸੋਹਣਾ ਲੈ ਲਓਗੇ ਇਸ ਮੱਝ ਤੋਂ। ਸੋ height length udder quality back side ਤੋਂ ਵੀ ਜੇਕਰ ਵਿਖਾਈਏ ਤਾਂ ਪੱਧਰ ਵਿਖਾ ਲਾ ਬਿਲਕੁਲ। ਠੀਕ ਆ। ਹਾਂ, ਥੋੜਾ ਜਿਹਾ ਗੁਰਜੀਤ ਵੀਰ ਲੈ ਜਾ ਜੀ ਅੱਗੇ, ਕੱਢ ਦੋ ਮਾੜਾ ਜਿਹਾ ਗਾਂਹ ਨੂੰ, ਚਾਰ ਕੁ ਕਦਮ ਤੋਰ ਦਿਓ ਅੱਗੇ ਨੂੰ। ਆਹ ਲਿਆਓ, ਮੋੜ ਲਿਆਓ। ਹਾਂ, ਤੋਰ ਲਿਆ।
ਹੈ ਜੀ।
ਹਾਂਜੀ, ਠੀਕ ਆ। ਗੁਰਜੀਤ, ਕੀ ਡਿਮਾਂਡ ਵੀਰੇ ਕਰਦਾ ਇਹਦੀ?
ਇਹਦਾ ਵੀਰ ਜੀ 85,000।
85। ਵੀ ਲੈਣ ਦੇਣ ਵਾਲੀ ਕੀ ਗੱਲਬਾਤ ਹੈ, ਵੀ ਜਿੱਥੋਂ ਤੱਕ ਵੀ ਐਂਡ ਤੋਂ ਐਂਡ ਵੀ ਹਾਂ ਨਾ ਵਾਲੀ ਗੱਲਬਾਤ ਹੈ।
82,000 ਦੀ ਦੇ ਦਾਂਗੇ।
82,000 ਦੀ ਵੀ ਯੈਸ ਨੋ ਹੀ ਹੈ। ਬਾਕੀ ਚਲੋ ਮੌਕੇ ਤੇ ਵੇਖ ਲਿਆ ਜੇ ਕੋਈ ਸੱਜਣ ਥੋੜਾ ਬਹੁਤਾ ਕੋਈ ਵਿੱਚੋਂ ਛੋਟ ਛੱਪਾ।
ਆ ਕੋਈ ਨਹੀਂ, ਆਊ ਕੋਈ ਭੈਣ ਭਰਾ ਤੇ।
ਠੀਕ ਹੈ ਜੀ। ਲਓ ਦੋਸਤੋ, 82,000 ਦੀ ਇਹ ਤੁਹਾਨੂੰ ਹਾਂ ਨਾ ਬਾਈ ਗੁਰਜੀਤ ਦਾ ਵੀ ਆਪਾਂ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜਾਊਗਾ, ਕਿਸੇ ਸੱਜਣ ਦੇ ਘਰ ਆਏ ਦਾ ਛੋਟ ਛੱਪਾ ਹੋ ਜਾਊਗਾ, ਜੋ ਵੀ ਵਿੱਚੋਂ ਗੁੰਜਾਇਸ਼ ਹੋਈ ਉਹਨਾਂ ਮਾਣ ਤਾਣ ਹੋ ਜਾਊਗਾ।
ਸੋ ਕਿਸਾਨ ਵੀਰੋ, ਅੱਗੇ ਚਾਰ ਮੱਝਾਂ ਵੀਰ ਗੁਰਜੀਤ ਦੇ ਕੋਲ ਜਿਹੜੀਆਂ ਵਿਕਾਊ ਆ, ਸੋ ਇਹਨਾਂ ਦੀ ਡਿਟੇਲ ਮੈਂ ਤੁਹਾਡੇ ਨਾਲ ਖੁਦ ਸਾਂਝੀ ਕਰ ਦਿੰਦਾ। ਸੋ ਪਹਿਲੇ ਨੰਬਰ ਤੇ ਤੁਸੀਂ ਇਹ ਮੱਝ ਦੇਖ ਰਹੇ ਜੇ, ਬਿਲਕੁਲ ਸੱਜਰ ਤਾਜੀ ਸੂਈ ਆ, ਅੱਜ ਵੈਸੇ 20 ਕੁ ਦਿਨ ਹੋ ਗਏ ਆ, ਮਗਰ ਇਹਦੇ ਕੱਟੀ ਆ, ਠੀਕ ਆ ਜੀ। ਸੋ ਬੱਚਾ ਭੁੱਲ ਗਈ ਆ ਜਿਹੜੀ ਆਪਾਂ ਇਹ ਤੁਹਾਨੂੰ ਮੱਝ ਦਿਖਾ ਰਹੇ ਆ। ਸੂਆ ਕੋਈ ਤੀਜਾ ਵੀਰ ਮੰਨ ਕੇ ਤੁਸੀਂ ਸੌਦਾ ਕਰ ਲਿਓ। 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਤੇ ਬਾਕੀ ਚੋਣ ਚਾਣ ਦੇ ਵਿੱਚ ਬਿਲਕੁਲ ਚੰਗੀ ਆ ਤੇ ਬੱਚਾ ਭੁੱਲੀ ਆ, ਬਾਕੀ ਟੀਕਾ ਲਾ ਕੇ ਤੁਸੀਂ ਚਵਾਈ ਆ ਦੋਨੋਂ ਟਾਈਮ ਕਰ ਸਕਦੇ ਜੀ, ਠੀਕ ਆ ਜੀ। ਸੋ ਚੋਣ ਚਾਣ ਬਿਲਕੁਲ ਚੰਗੀ ਆ, ਪੋਲੀ ਧਾਰ, ਚਵਾਈ ਜਿਹੜੀ ਇੱਕ ਨੰਬਰ ਆ, ਉਹ ਤੁਸੀਂ ਦੋ ਟਾਈਮ ਤਿੰਨ ਟਾਈਮ ਹਰ ਵਾਰ ਆਪਾਂ ਗੱਲ ਕਰਦੇ ਹੁੰਦੇ ਆ ਵੀ ਇੱਥੇ ਆਣ ਕੇ ਚਵਾਈ ਕਰ ਲਿਓ। ਆਹ ਮਗਰ ਕੱਟੀ ਆ, ਫੀਮੇਲ ਕਾਫ, ਅੱਜ 20 ਕੁ ਦਿਨਾਂ ਦੀ ਇਹਦੇ ਮਗਰ ਕੱਟੀ ਆ। ਤੇ ਬਾਕੀ ਸੋਹਣੇ ਕੱਦ ਕਾਠ ਦੇ ਵਿੱਚ ਆ, ਕੱਦ ਕਾਠ ਤੁਸੀਂ ਸਾਹਮਣੇ ਵੇਖ ਲਓ, ਠੀਕ ਆ ਜੀ। ਉੱਚਾ ਕੱਦ ਕਾਠ ਆ ਤੇ ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਆ। ਸੋ ਚਾਰੇ ਥਣਾਂ ਭਰਾ ਭਰੂ ਚੰਗਾ। ਇੱਕ ਵਾਰੀ ਤੁਹਾਨੂੰ ਆਪਾਂ ਬਾਹਰ ਕੱਢ ਕੇ ਜਿਹੜਾ ਦੋਸਤੋ ਖੋਲ ਕੇ ਤੋਰ ਕੇ ਦਿਖਾ ਦਿੰਨੇ ਆ। ਆਹ ਤੁਸੀਂ ਇੱਕ ਵਾਰੀ ਤੋਰਾ ਚੈੱਕ ਕਰੋ, ਹਾਈਟ ਲੈਂਥ ਬਹੁਤ ਵਧੀਆ ਚੰਗੀ ਆ। ਸੋ ਇੱਕੋ ਇੱਕ ਗੱਲ ਜਿਹੜੀ ਦੋਸਤੋ, ਪਸ਼ੂ ਕਈ ਵਾਰ ਬੱਚਾ ਭੁੱਲ ਜਾਂਦਾ ਤੇ ਫਿਲਹਾਲ ਇਹ ਹੁਣ ਟੀਕੇ ਤੇ ਮਿਲਦੀ ਆ ਤੇ ਦੋ ਟਾਈਮ ਕੋਈ ਵੀਰ ਟੀਕੇ ਤੇ ਆਪਣੀ ਚਵਾਈ ਕਰ ਸਕਦਾ, ਕੋਈ ਲੱਤ ਛੱਡ ਨਹੀਂ ਕਰਦੀ ਗੀ। ਸੋ ਟੀਕਾ ਲੱਗਣ ਤੋਂ ਬਾਅਦ ਜਿਹੜਾ ਦੋਸਤੋ ਪੂਰਾ ਟਿਕ ਕੇ ਮਿਲਦੀ ਹੈ, ਠੀਕ ਆ। ਮਗਰ ਕੱਟੀ ਆ ਤੇ ਫਿਲਹਾਲ ਅੱਗੇ ਕੋਈ ਵੀਰ ਥੋੜੀ ਜਿਹੀ ਖੇਚਲ ਕਰ ਲੂਗਾ ਤੇ ਹੋ ਸਕਦਾ ਵੀ ਦੋਸਤੋ ਬੱਚੇ ਤੇ ਆ ਜੇ। ਬਾਕੀ ਆ ਬੈਕ ਸਾਈਡ ਤੋਂ ਇੱਕ ਵਾਰੀ ਤੁਸੀਂ ਥਣ ਥੁਣ ਲੇਵਾ ਦੇਖ ਲਓ, ਠੀਕ ਆ ਜੀ। ਸੋ ਚੋਣ ਇੱਕ ਨੰਬਰ, 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ, ਜਿਹੜਾ ਕਿਸੇ ਭਰਾ ਨੇ ਆਣ ਕੇ ਚੋ ਲੈਣਾ। ਸੋ ਮੁੱਲ ਇਹਦੀ ਜੇਕਰ ਦੋਸਤੋ ਡਿਮਾਂਡ ਦੀ ਗੱਲ ਕਰੀਏ ਤੇ 55,000 ਦਾ ਮੁੱਲ, ਲੈਣ ਦੇਣ 55,000 ਆ। ਸੋ ਮੌਕੇ ਤੇ ਥੋੜਾ ਬਹੁਤਾ ਮਾਣ ਤਾਣ, ਕੋਈ ਗੁੰਜਾਇਸ਼ ਆ ਵਿੱਚੋਂ ਛੋਟ ਛੱਪਾ ਉਹ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਦੋਸਤੋ ਜਿਹੜੀ ਇੱਕ ਵਾਰੀ ਫਿਰ ਤੁਸੀਂ ਵੇਖ ਲਓ ਮਗਰ ਆ ਕੱਟੀ ਆ। ਤੇ ਸੈਕਿੰਡ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣੀ ਆ, ਇਹਦਾ ਦੋਸਤੋ ਬੱਚਾ ਮਰ ਗਿਆ। ਇਹ ਕੁਝ ਕੁ ਸਮਾਂ ਪਹਿਲਾਂ ਵੀਡੀਓ ਦੇ ਵਿੱਚ ਪਾਈ ਸੀਗੀ, ਕੁਝ ਜੇਕਰ ਆਪਾਂ ਗੱਲ ਕਰੀਏ ਤੇ 15 ਕੁ ਦਿਨ, 10-15 ਕੁ ਦਿਨ, 17 ਕੁ ਦਿਨ ਪਹਿਲਾਂ ਇੱਕ ਵੀਡੀਓ ਬਣਾਈ ਸੀ ਆਪਾਂ ਵੀਰ ਗੁਰਜੀਤ ਦੇ ਘਰੋਂ, ਤੇ ਉਦੋਂ ਵੀਡੀਓ ਦੇ ਵਿੱਚ ਇਹ ਮੱਝ ਪਾਈ ਸੀਗੀ। ਸੂਆ ਕੋਈ ਵੀਰ ਤੀਜਾ ਮੰਨ ਲਏ, ਚੌਥਾ ਮੰਨ ਲਏ, ਤੀਜਾ ਮੰਨ ਲਏ, ਤੇ ਸੂਆ ਤੁਸੀਂ ਆਪਦੀ ਸਮਝ ਵੇਖ ਲਿਓ। ਤੇ ਡੇਢ ਕੁ ਮਹੀਨੇ ਦੇ ਲਗਸਮ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ ਜੀ। ਡੇਢ ਕੁ ਮਹੀਨੇ ਦੀ ਸੂਈ ਆ। ਤੇ ਬਾਕੀ ਦੁੱਧ ਦੀ ਗੱਲ ਕਰੀਏ, ਦੁੱਧ 9 ਕਿਲੋ ਇਹਦੇ ਥੱਲੇ ਵੀਰ ਗੁਰਜੀਤ ਨੇ ਦੱਸਿਆ ਵੀ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ। ਸੋ ਚੋਣ ਚਾਣ ਇਹ ਵੀ ਚੰਗੀ ਆ, ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂਗਾ। ਸੋ ਜਿਹੜੀ ਦੋਸਤੋ ਟੀਕਾ ਲਵਾਉਂਦੀ ਆ ਉਹ ਟੀਕੇ ਹੀ ਦੱਸਿਆ ਜਾਊਗਾ, ਤੇ ਜਿਹੜੀ ਪਹਾੜੇ ਤੇ ਮਿਲਦੀ ਆ ਉਹ ਪਹਾੜੇ ਦਾ ਵੇਰਵਾ ਤੁਹਾਨੂੰ ਪਾ ਦਿੱਤਾ ਜਾਊਗਾ। ਉਹ ਤੁਸੀਂ ਆਣ ਕੇ ਇੱਥੇ ਦੋ ਟਾਈਮ ਤਿੰਨ ਟਾਈਮ ਚੋ ਕੇ ਵੇਖਣੀ ਚਾਹੁੰਦਾ ਕੋਈ ਵੀਰ ਤੇ ਬਿਲਕੁਲ ਅੱਗੇ ਪਹਾੜਾ ਪਾ ਕੇ ਵੰਡਾ ਪਾ ਕੇ ਤੁਸੀਂ ਜਿਹੜੀ ਚਵਾਈ ਉਹਦੀ ਕਰ ਸਕਦੇ ਜੀ।
ਸੋ 9 ਕਿਲੋ ਦੁੱਧ ਇਸ ਮੱਝ ਦੇ ਥੱਲੇ ਆ, ਬੱਲੀ ਮੱਝ ਆ, ਮਗਰਲੇ ਖੁਰ, ਮੱਥੇ ਬੱਲ, ਅੱਖਾਂ ਦੇ ਵਿੱਚ ਜਵਾਬ, ਠੀਕ ਆ ਜੀ। ਸੋ ਥਣ ਦੇ ਵਿੱਚ ਸਾਫ ਸੁਥਰੀ ਆ, ਕੋਈ ਵਾਧ ਘਾਟ ਜਿਹੜੀ ਧਾਰਾਂ ਦੀ ਜੇਕਰ ਗੱਲ ਕਰੀਏ ਕਿਸੇ ਪਾਸਿਓਂ ਕੋਈ ਵਾਧ ਘਾਟ ਨਹੀਂ ਗੀ। ਉਹ ਇੱਥੇ ਆਣ ਕੇ ਤੁਸੀਂ ਜਿਹੜੀ ਦੋਸਤੋ ਚੋ ਕੇ ਵੇਖ ਹੀ ਲੈਣੀ ਆ। ਸੋ ਬੱਚਾ ਇਹਦਾ ਮਰਿਆ, 1.5 ਮਹੀਨੇ ਦੀ ਸੂਈ ਥੱਲੇ 9 ਕਿਲੋ ਦੁੱਧ। ਤੇ ਕੱਦ ਕੁੱਦ ਇਹਦਾ ਵੀ ਚੰਗਾ, ਆਮ ਨਾਰਮਲ ਜਿਹੜੀ ਦੋਸਤੋ ਮੀਡੀਅਮ ਹਾਈਟ ਤੋਂ ਥੋੜੀ ਜਿਹੀ ਪਲੱਸ ਹਾਈਟ ਆ ਇਸ ਮੱਝ ਦੀ, ਠੀਕ ਆ, ਪਤਲੇ ਪਿੰਡੇ ਦੇ ਵਿੱਚ ਆ। ਸੋ ਬਾਕੀ ਅੱਗੇ ਕੋਈ ਵੀਰ ਨਾਰਮਲ ਰੇਟ ਵੀ ਜਿਹੜਾ ਦੋਸਤੋ ਬਿਲਕੁਲ ਨਾਰਮਲ ਰਹਿਣ ਵਾਲਾ, ਠੀਕ ਆ ਜੀ, ਬਿਲਕੁਲ ਜਾਇਜ਼ ਰੇਟ ਦੇ ਉੱਪਰ ਹੀ ਤੁਹਾਨੂੰ ਮਿਲ ਜਾਣੀ ਹੈ। ਸੋ ਮੁੱਲ ਦੀ ਜੇਕਰ ਆਪਾਂ ਗੱਲ ਕਰੀਏ ਤੇ 52,000 ਇਹਦੀ ਕੀਮਤ ਆ, ਠੀਕ ਹੈ ਜੀ। ਸੋ 52,000 ਦੇ ਵਿੱਚੋਂ ਛੋੜ ਛੱਪਾ ਮੌਕੇ ਤੇ ਮਾਣ ਤਾਣ ਹੋ ਜਾਊਗਾ ਕਿਸੇ ਵੀਰ ਸੱਜਣ ਦੇ ਘਰ ਆਏ ਦਾ। ਤੇ ਬਾਕੀ ਭਰਾ ਕੇ ਹਮੇਸ਼ਾ ਆਪਾਂ ਗੱਲ ਕਰਦੇ ਹਾਂ, ਆਪਣੀ ਚੋ ਕੇ ਤਸੱਲੀ ਕਰੋ, ਠੀਕ ਹੈ ਜੀ। ਸੋ 9 ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਬਿਲਕੁਲ ਹਾਜ਼ਰ ਆ ਇਸ ਮੈਂਹ ਦੇ, ਠੀਕ ਹੈ ਜੀ। ਤੇ 52,000 ਦੀ ਤੁਹਾਨੂੰ ਇਹ ਮਿਲ ਜੂਗੀ। ਸੋ ਮੌਕੇ ਤੇ ਥੋੜਾ ਬਹੁਤਾ ਕੋਈ ਛੋੜ ਛੱਪਾ ਮਾਣ ਤਾਣ ਹੋ ਜਾਊਗਾ। ਆ ਨੇੜੇ ਤੋਂ ਇੱਕ ਵਾਰੀ ਤੁਸੀਂ ਥਣ ਦੇਖ ਲਓ, ਉਲਟ ਬਹਿਣੀ ਵਾਲੀ ਸਾਈਡ ਤੋਂ ਥਣ ਥੁਣ ਦਾ ਸਾਈਜ਼ ਬਹੁਤ ਵਧੀਆ ਵੈਸੇ, ਠੀਕ ਹੈ ਜੀ। ਤੇ ਇਹ ਮੱਝ ਦੋਸਤੋ ਸੈਕਿੰਡ ਨੰਬਰ ਤੇ ਆਪਾਂ ਜਿਹੜੀ ਤੁਹਾਨੂੰ ਦਿਖਾਈ ਆ ਵੀਰ ਗੁਰਜੀਤ ਸਿੰਘ ਉਹਨਾਂ ਦੇ ਘਰੋਂ, ਇਹ ਵੀ ਵਿਕਾਊ ਆ, ਠੀਕ ਆ। ਤੇ ਰੇਟ ਪੜਤਾ ਬਿਲਕੁਲ ਜਾਇਜ਼ ਵਾਜਬ ਰੇਟ। ਤੀਸਰੇ ਨੰਬਰ ਤੇ ਜਿਹੜੀ ਆਪਾਂ ਤੁਹਾਨੂੰ ਅਗਲੀ ਮੱਝ ਦਿਖਾਉਣ ਜਾ ਰਹੇ ਹਾਂ, ਇਹ ਸੂਆ ਦੋਸਤੋ ਦੂਜਾ ਹੈ, ਮਗਰ ਇਹਦੇ ਕੱਟੀ ਆ, ਲੋਹੀ ਦੇ ਵਿੱਚ ਇਹ ਆਪ ਆ ਤੇ ਮਗਰ ਲੋਹੀ ਦੇ ਵਿੱਚ ਹੀ ਕੱਟੀ ਆ। ਸੋ ਕੱਟੀ ਵੀ ਚੰਗੀ ਪਾਈ ਆ ਇਸ ਮੱਝ ਨੇ। ਇੱਕ ਦੋਸਤੋ ਸਿੰਗ ਪੁੱਟਿਆ ਆ ਜਾਂਦਾ, ਠੀਕ ਆ ਜੀ, ਇੱਕ ਸਿੰਗ ਟੁੱਟਿਆ ਤੇ ਇੱਕ ਸਿੰਗ ਗੋਲਾਈ ਦੇ ਵਿੱਚ ਆ, ਇਹ ਤੁਸੀਂ ਨੋਟ ਕਰਿਓ। ਕੱਦ ਵੱਡਾ, ਮਗਰ ਕੱਟੀ ਫੀਮੇਲ ਕਾਫ। ਇੱਕ ਵਾਰੀ ਤੁਹਾਨੂੰ ਥੋੜਾ ਜਿਹਾ ਆਪਾਂ ਲਾਗਿਓਂ ਦਿਖਾ ਦਿੰਨੇ ਆ। ਆਹ ਮਗਰ ਕੱਟੀ ਆ ਇਹਦੇ ਫੀਮੇਲ ਕਾਫ। ਸੋ ਇਹ ਵੀ ਜਿਹੜੀ ਦੋਸਤੋ ਮੱਝ ਚੰਗੀ ਆ। ਦੁੱਧ ਦੀ ਗੱਲ ਕਰੀਏ, ਦੁੱਧ 10 ਕਿਲੋ ਵੀਰ ਨੇ ਦੱਸਿਆ ਵੀ 10 ਕਿਲੋ ਜਿਹੜਾ ਪੂਰਾ ਤਸੱਲੀ ਵਾਲਾ ਦੁੱਧ ਇਸ ਝੋਟੀ ਦੇ ਥੱਲੇ ਆ ਇਸ ਵਕਤ, ਜਿਹੜਾ ਕਿਸੇ ਵੀਰ ਨੇ ਚੋ ਲੈਣਾ। ਤੇ 25 ਕੁ ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, 25 ਕੁ ਦਿਨਾਂ ਦੀ ਸੂਈ ਆ, ਕੋਈ ਮਹੀਨਾ ਮੰਨ ਲਏ, 25 ਦਿਨ ਮੰਨ ਲਏ। ਬੱਚਾ ਬਿਲਕੁਲ ਤੁਹਾਨੂੰ ਸਾਹਮਣੇ ਦਿਖਾਈ ਦੇ ਰਿਹਾ, ਬੱਚਾ ਨਾਲ ਮਿਲੂਗਾ, ਠੀਕ ਹੈ ਜੀ। ਬੱਚੇ ਤੋਂ ਵੈਸੇ ਵੀ ਸਾਰੇ ਵੀਰ ਨੇ ਤੁਸੀਂ ਜੱਜਮੈਂਟ ਕਰ ਹੀ ਲੈਣੀ ਆ। ਤੇ ਇੱਕ ਸਿੰਗ ਜਿਹੜਾ ਦੋਸਤੋ ਇਹਦਾ ਮੁੱਢੋਂ ਉਖੜਿਆ, ਮੁੱਢੋਂ ਟੁੱਟਿਆ, ਠੀਕ ਹੈ ਜੀ। ਤੇ ਮੱਝ ਕੱਦ ਕਾਠ ਦੀ ਵੱਡੀ ਆ, ਚੰਗਾ ਕੱਦ ਕਾਠ ਆ, ਬੈਕ ਸਾਈਡ ਤੋਂ ਲੇਵੇ ਹਵਾਨੇ ਦੀ ਵਿਖਾਲਾ, ਬਿਲਕੁਲ ਪੱਧਰ ਸਾਫ਼ ਵਿਖਾਲਾ। ਸੋ 25 ਕੁ ਦਿਨਾਂ ਦਾ ਸੂਆ, ਥਣ ਲੇਵੇ ਦੀ ਪੂਰੀ ਸਾਫ਼ ਸੁਥਰੀ ਆ। ਹਰ ਵਾਰ ਆਪਾਂ ਕਹਿੰਦੇ ਆ ਵੀ ਦੋਸਤੋ ਅਗਲੇ ਨਾਲ ਅਗਲਾ ਤੇ ਪਿਛਲੇ ਨਾਲ ਪਿਛਲਾ, ਆਪਣੀ ਚੋ ਕੇ ਤਸੱਲੀ ਕਰੋ, ਠੀਕ ਆ ਜੀ। ਸੋ ਚੋਣ ਚਾਣ ਦੇ ਵਿੱਚ ਕੋਈ ਕਮੀ ਪੇਸ਼ੀ ਨਹੀਂ ਆਉਂਦੀ। ਕਿਸੇ ਵੀਰ ਨੇ ਤੁਸੀਂ ਵਿਜ਼ਿਟ ਕਰਨੀ ਹੈ ਤੇ ਤੁਸੀਂ ਬੇਸ਼ੱਕ ਆਪਣੀ ਇੱਥੇ ਆਣ ਕੇ ਤਸੱਲੀ ਕਰ ਸਕਦੇ ਜੇ। ਤੇ ਚੋਣ ਚਾਣ ਦੀ ਨਹੀਂ ਮਾੜੀ ਗੀ, ਚੋਣ ਚਾਣ ਦੀ ਚੰਗੀ ਆ, ਸਿੰਗਲ ਹੱਡੀ ਦੀ ਆ, ਕੱਦ ਕਾਠੀ ਸੋਹਣੀ ਆ ਮੱਝ ਦੀ। ਬਾਕੀ ਥਣ ਲੇਵਾ ਵਧੀਆ ਹੈਗਾ, ਠੀਕ ਆ ਜੀ। ਸੋ ਚਾਰੇ ਥਣ ਆ ਚੰਗੀ ਸਪੇਸ ਵੰਡ ਤੇ ਆ, ਕੋਈ ਚੱਪੇ ਚੱਪੇ ਤੇ ਆਪਾਂ ਗੱਲ ਕਰਦੇ ਵੀ 4-4 ਇੰਚ ਤੇ ਜਿਹੜਾ ਥਣ ਲੱਗਾ ਇਸ ਝੋਟੀ ਨੂੰ। ਤੇ ਚੋਣ ਚਾਣ ਬਹੁਤ ਵਧੀਆ, ਬੱਚੇ ਤੇ ਮਿਲਦੀ ਆ ਦੋਵੇਂ ਟਾਈਮ। ਸੋ ਲੋਹੀ ਦੇ ਵਿੱਚ ਇਹ ਆਪ ਆ ਜਾਂਦੀ ਹੈ ਤੇ ਲੋਹੀ ਦੇ ਵਿੱਚ ਹੀ ਮਗਰ ਕੱਟੀ ਆ ਫੀਮੇਲ ਕਾਫ।
ਦੋਸਤੋ ਬਾਕੀ ਹਾਈਟ ਲੈਂਥ ਚੰਗੀ ਆ ਤੇ ਆਪਾਂ ਹਰ ਵਾਰ ਗੱਲ ਕਰਦੇ ਹੁੰਦੇ ਆ ਵੀ ਜਿਹੜੇ ਪਸ਼ੂ ਦੁਧਾਰੂ ਆ, ਦੁੱਧ ਤੇ ਆ, ਉਹਨਾਂ ਨੂੰ 2 ਟਾਈਮ 3 ਟਾਈਮ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਚੋ ਕੇ ਤਸੱਲੀ ਜ਼ਰੂਰ ਕਰੀ ਜਾਵੇ, ਠੀਕ ਆ। ਸੋ ਆਹ ਫੇਸ ਕੁਆਲਿਟੀ ਆ, ਕੱਦ ਕਾਠ ਵੱਡਾ ਤੇ ਡਿਮਾਂਡ ਇਹਦੀ ਦੋਸਤੋ 72,000 ਆ ਤੇ 70,000 ਇਹ ਲਾਸਟ ਦੀ ਦਿੱਤੀ ਜਾਊਗੀ, ਠੀਕ ਹੈ ਜੀ। 70,000 ਦੇ ਵਿੱਚ ਤੁਹਾਨੂੰ ਮਿਲ ਜੂਗੀ, ਹਾਂ ਨਾ ਜਿਹੜੀ ਐਂਡ ਤੋਂ ਐਂਡ ਜਿਹੜੀ 70,000 ਦੇ ਵਿੱਚ। ਸੋ ਮੌਕੇ ਤੇ ਛੋਟ ਛੱਪਾ ਕੋਈ ਮਾਣ ਤਾਣ ਉਹ ਮੌਕੇ ਤੇ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਇੱਕ ਦੋਸਤੋ ਚੌਥੇ ਨੰਬਰ ਤੇ ਆਪਾਂ ਗੱਲ ਕਰੀਏ ਵੀ ਆਹ ਮੱਝ ਖੜੀ ਆ, ਇਹ ਵੀ ਸੂਈ ਨੂੰ ਬੇਸ਼ੱਕ ਸਮਾਂ ਇਹਨੂੰ ਥੋੜਾ ਹੀ ਹੋਇਆ, ਠੀਕ ਹੈ ਜੀ। ਕੋਈ 20 ਦਿਨ, ਕੋਈ 10 ਦਿਨ, ਕੋਈ 15 ਦਿਨ, ਕੋਈ 20 ਦਿਨ, 25 ਦਿਨ, ਕੋਈ ਇੰਨਾ ਕੁ ਮੇਰਾ ਵੀਰ ਸਮਾਂ ਮੰਨ ਲਏ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਸੂਆ ਦੋਸਤੋ ਇਹ ਚੌਥਾ ਕੁ ਸੂਆ ਲੱਗਦੀ ਆ, ਚੌਥਾ ਕੁ ਸੂਆ ਵੀ ਹੋ ਸਕਦੀ ਆ। ਬਾਕੀ ਅੱਗੇ ਕਿਸੇ ਵੀਰ ਦੀ ਆਪੋ ਆਪਣੀ ਸਮਝ ਆ ਤੇ ਤੁਸੀਂ ਸੂਆ ਇੱਕ ਅੱਧਾ ਵੱਧ ਇੱਕ ਅੱਧਾ ਘੱਟ ਆਪਦੀ ਸਮਝ ਨਾਲ ਮੰਨ ਲਿਓ, ਠੀਕ ਆ। ਇੱਕ ਦੋਸਤੋ ਨੋਟ ਕਰਾ ਦਿੰਦੇ ਵੀ ਆ ਗੋਡੇ ਤੇ, ਠੀਕ ਆ ਜੀ, ਕੋਈ ਜ਼ਖਮ ਹੋਇਆ ਸੀਗਾ ਤੇ ਜਿੱਦਾਂ ਪਸ਼ੂਆਂ ਦੇ ਵਿੱਚ ਪਾਣੀ ਪੂਣੀ ਭਰ ਜਾਂਦਾ, ਠੀਕ ਆ ਜੀ, ਗੰਢ ਬਣ ਜਾਂਦੀ ਆ ਗੋਡੇ ਦੇ ਉੱਪਰ। ਇਹ ਗੰਢ ਜੀ ਬਣੀ ਆ ਗੋਡੇ ਦੇ ਉੱਪਰ ਤੇ ਇਹਦਾ ਟ੍ਰੀਟਮੈਂਟ ਹੋਇਆ ਤੇ ਟੀਕੇ ਟੂਕੇ ਨੂੰ ਲਵਾਏ ਸੀਗੇ ਤੇ ਫਿਲਹਾਲ ਦੁੱਧ ਇਹਦੇ ਥੱਲੇ ਹੁਣ ਜਿਹੜਾ 8 ਕਿਲੋ ਆ। ਵੈਸੇ 8ੋਂ ਬਾਹਰ ਹੀ ਚੱਲਣ ਡਈ ਸੀਗੀ, 9 10 10 ਲੀਟਰ ਤੇ ਚਵਾਈ ਕਰਾ ਰਹੀ ਸੀਗੀ ਤੇ ਫਿਲਹਾਲ ਕੁਝ ਟੀਕੇ ਲੱਗਣ ਕਾਰਨ, ਠੀਕ ਆ ਜੀ, ਤੇ 8 ਕਿਲੋ ਦੁੱਧ ਇਹਦੇ ਥੱਲੇ ਰਹਿ ਗਿਆ ਤੇ ਸੂਆ ਕੋਈ ਵੀਰ ਚੌਥਾ ਹੀ ਮੰਨ ਲਏ, ਠੀਕ ਹੈ। ਮਗਰ ਇਹਦੇ ਕੱਟਾ ਮੇਲ ਕਾਫ ਆ ਤੇ ਕੱਦ ਮੀਡੀਅਮ ਹਾਈਟ ਦੇ ਵਿੱਚ ਆ। ਸਿੰਗਾਂ ਸੁੰਗਾਂ ਦੀ ਤੁਸੀਂ ਆ ਬਣਤਰ ਵੇਖ ਲਓ, ਆਹ ਸਿੰਗਾਂ ਦੀ ਜਿਹੜੀ ਦੋਸਤੋ ਕੁਆਲਿਟੀ ਆ ਇਸ ਮੱਝ ਦੇ ਤੇ ਕੱਦ ਵੀ ਵਧੀਆ ਹੈਗਾ। ਬਾਕੀ ਤੋਰ ਕੇ ਇੱਕ ਵਾਰੀ ਤੁਹਾਨੂੰ ਆਪਾਂ ਖੋਲ ਕੇ ਜ਼ਰੂਰ ਦਿਖਾ ਦਿੰਨੇ ਆ। ਸੋ ਥਣ ਲੇਵੇ ਦੀ ਸਾਫ ਸੁਥਰੀ ਆ, ਕੋਈ ਵੀਰ ਚੋਣ ਆ ਰਿਹਾ ਇਸ ਮੱਝ ਨੂੰ ਤਾਂ 2 ਟਾਈਮ ਚਵਾਈ ਕਰਕੇ ਤਸੱਲੀ ਕਰ ਲਿਓ। 8 ਕਿਲੋ ਦੁੱਧ ਤੇ ਇੱਕੋ ਇੱਕ ਜਿਹੜੀ ਆਪਾਂ ਚੀਜ਼ ਤੁਹਾਨੂੰ ਨੋਟ ਕਰਾਉਣੀ ਸੀ ਵੀ ਜਿਹੜਾ ਗੋਡੇ ਤੇ ਜ਼ਖਮ ਆ, ਠੀਕ ਆ ਜੀ, ਸੋ ਉਹਦਾ ਟ੍ਰੀਟਮੈਂਟ ਜਿਹੜਾ ਵੀਰ ਨੇ ਕਰਵਾਇਆ, ਹੁਣ ਬਿਲਕੁਲ ਸੁਖਤਾ ਹੈਗਾ, ਠੀਕ ਹੈ ਜੀ, ਹੁਣ ਆਰਾਮ ਆ। ਤੇ ਜਿੱਦਾਂ ਮਰਜ਼ੀ ਤੁਸੀਂ ਫੜ ਕੇ ਘੁੱਟ ਕੇ ਜਿੱਦਾਂ ਮਰਜ਼ੀ ਤਸੱਲੀ ਕਰ ਸਕਦੇ ਜੇ, ਕੋਈ ਹੁਣ ਜਿਹੜਾ ਕੱਚਾ ਜ਼ਖਮ ਨਹੀਂ ਗਾ, ਠੀਕ ਹੈ ਜੀ, ਬਿਲਕੁਲ ਠੀਕ ਆ। ਤੇ ਫਿਲਹਾਲ ਤੁਸੀਂ ਇਹ ਮੱਝ ਦੀ ਕੱਦ ਕਾਠੀ ਬਣਤਰ ਵੇਖ ਸਕਦੇ ਜੀ, ਠੀਕ ਆ। ਮਗਰ ਕੱਟਾ ਮੇਲ ਕਾਫ, 8 ਕਿਲੋ ਦੁੱਧ ਤੇ ਮੁੱਲ ਇਹਦਾ ਦੋਸਤੋ 55,000 ਜੈਸ ਨੂੰ ਆ ਤੇ 55,000 ਦੇ ਵਿੱਚੋਂ ਥੋੜਾ ਬਹੁਤਾ ਮਾਨਤਾਨ ਹੋ ਜਾਊਗਾ। ਡਿਮਾਂਡ ਵੀਰਾਂ ਦਾ ਵੀ ਆਪਾਂ 58,000 ਕਰਦੇ ਆ, ਲੈ ਦੇ 55,000। ਇਹ ਅੱਜ ਪਸ਼ੂ ਆ ਵੀਰ ਗੁਰਜੀਤ ਉਹਨਾਂ ਦੇ ਕੋਲ ਤੇ 5 ਪਸ਼ੂਆਂ ਦੀ ਡਿਟੇਲ ਜਿਹੜੀ ਆ ਦੋਸਤੋ ਤੁਹਾਨੂੰ ਮਿਲ ਗਈ ਆ। ਸੋ ਪੰਜੇ ਪਸ਼ੂ ਵਿਕਾਊ ਆ ਤੇ ਜਿਹੜੇ ਵੀਰ ਨੇ ਖਾਸ ਤੌਰ ਤੇ ਆਣ ਕੇ ਦੇਖਣੇ ਆ, ਤੁਸੀਂ ਇੱਥੇ ਆਣ ਕੇ ਵਿਜ਼ਿਟ ਕਰਕੇ ਆਪਣੀ ਚੋ ਕੇ ਪਸਮਾ ਕੇ ਤਸੱਲੀ ਕਰ ਸਕਦੇ ਜੀ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇਹ ਨਗ ਤੁਹਾਨੂੰ ਦਿਖਾਉਣੇ ਸੀਗੇ ਤੇ ਪਿੰਡ ਨਦੋਹਰ ਪੱਟੀ ਦੇ ਬਿਲਕੁਲ ਨਜ਼ਦੀਕ ਇਹ ਪਿੰਡ ਆ, ਤਹਿਸੀਲ ਵੀ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨੰਬਰ ਵੀਰ ਗੁਰਜੀਤ ਦੇ ਸਕਰੀਨ ਦੇ ਉੱਪਰ ਚੱਲ ਰਿਹਾ 6285922344 ਤੇ ਤੁਸੀਂ ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।